ਪਿੰਡਾਂ ਦੇ ਨੌਜਵਾਨ ਵੀ ਪ੍ਰਤਿਭਾ ਸੰਪੰਨ ਹੈ, ਜ਼ਰੂਰਤ ਹੈ ਉਹਨਾਂ ਨੂੰ ਉਤਸ਼ਾਹਿਤ ਕਰਨ ਅਤੇ ਮੰਚ ਪ੍ਰਦਾਨ ਕਰਨ ਦੀ, ਤਾਂ ਕਿ ਉਹ ਵੀ ਪ੍ਰਤਿਭਾ ਦਾ ਲੋਹਾ ਮਨਵਾ ਸਕਣ। ਅਜਿਹੀ ਕਹਾਣੀ ਹੈ Gharota ਦੇ ਸਧਾਰਨ ਪਰਿਵਾਰ ਦੇ ਜੰਮਪਲ ਮਨੀਸ਼ ਦੀ, ਜਿਸ ਨੇ ਨੈਸਕੈਫੇ ਕੱਪ ਵਿੱਚ ਵਧੀਆ ਪ੍ਰਦਰਸ਼ਨ ਕਰਕੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਆਓ ਕਰਦੇ ਹਾਂ ਗੱਲਬਾਤ ਉਸ ਦੇ ਨਾਲ। ਸਾਡੀ ਅਪੀਲ ਹੈ ਕਿ ਅਜਿਹੇ ਜ਼ਰੂਰਤਮੰਦ ਅਤੇ ਪ੍ਰਤਿਭਾ ਸੰਪੰਨ ਨੌਜਵਾਨਾਂ ਨੂੰ ਉਤਸ਼ਾਹਿਤ ਕਰੀਏ ਤਾਂ ਕਿ ਉਹ ਭਵਿੱਖ ਵਿੱਚ ਹੋਰ ਵਧੀਆ ਪ੍ਰਦਰਸ਼ਨ ਕਰ ਸਕਣ।
ਜੀ ਸਾਰਿਆਂ ਨੂੰ, ਮੇਰਾ ਨਾਮ ਮਨੀਸ਼ ਹੈ, ਮੈਂ ਪਿੰਡ ਘਰੋਟੇ ਦਾ ਰਹਿਣ ਵਾਲਾ ਹਾਂ। ਮੇਰਾ ਪਿੰਡ ਦੇਵਾਨੰਦ ਜੀ ਦੇ ਨਾਮ ਤੇ ਜਾਣਿਆ ਜਾਂਦਾ ਹੈ, ਫਿਲਮ ਸਟਾਰ ਜੋ ਡਿਸਟ੍ਰਿਕਟ ਪਠਾਨਕੋਟ, ਪਿੰਡ ਘਰੋਟੇ ਦਾ ਜੀ। ਮੈਂ ਨੈਸਕਾਫੀ ਨੈਸਕੋਫੀ ਕੱਪ ਖੇਡ ਕੇ ਆਇਆ ਦੋ ਹਜ਼ਾਰ ਪੱਚੀ ਦਾ, ਬੈਂਗਲੌਰ ਦੇ ਵਿੱਚ ਜੋ ਹੋਇਆ, ਜਿਹਦੇ ਵਿੱਚ ਟੋਟਲ ਅਠਾਈ ਟੀਮਾਂ ਨੇ ਪਾਰਟੀਸਪੇਟ ਕੀਤਾ ਸੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਲੀਗ ਸਿਸਟਮ ਹੋਇਆ ਸੀ। ਉਹਦੇ ਵਿੱਚ ਅੱਠ ਟੌਪ ਟੀਮਾਂ ਜਿਹੜੀਆਂ ਕਿ ਪਹੁੰਚ ਕੇ ਉੱਪਰ ਆਈਆਂ ਸੀ, ਜਿਨ੍ਹਾਂ ਵਿੱਚੋਂ ਮੈਂ ਕਰਨਾਟਕਾ ਵੱਲੋਂ ਖੇਡਦਾ ਪਿਆ ਸੀ। ਉਹਨਾਂ ਵਿੱਚੋਂ ਕਰਨਾਟਕਾ ਔਰ ਬੈਂਗਲੌਰ ਦੇ ਵਿੱਚ ਜਿਹੜਾ ਮੈਚ ਹੋਇਆ ਸੀ, ਫਾਈਨਲ ਮੈਚ, ਜਿਨ੍ਹਾਂ ਵਿੱਚੋਂ ਆਪਾਂ ਜ਼ੀਰੋ ਇੱਕ ਨਾਲ ਜਿੱਤ ਪ੍ਰਾਪਤ ਕੀਤੀ ਸੀ। ਉੱਥੋਂ ਸਾਨੂੰ ਨੈਸਕੋਫੀ ਨੇ ਸਪਾਂਸਰ ਉਦੋਂ ਕੀਤਾ ਸੀ। ਸਭ ਤੋਂ ਪਹਿਲਾਂ ਸਾਨੂੰ ਅ, ਤਾਮਿਲਨਾਡੂ ਵਿੱਚ ਇਹਨਾਂ ਨੇ ਖੇਡਦੇ ਦੇਖਿਆ ਸੀ, ਕੋਵਲਪੱਟੀ ਹਾਕੀ ਇੰਡੀਆ ਟੂਰਨਾਮੈਂਟ। ਉੱਥੇ ਉਹਨਾਂ ਨੇ ਦੇਖਿਆ ਸਾਨੂੰ ਖੇਡਦੇ ਤੇ ਸਾਨੂੰ ਦੋ ਪਲੇਅਰਾਂ ਨੂੰ ਸਪਾਂਸਰ ਕੀਤਾ ਸੀ। ਇੱਕ ਮੇਰਾ ਨਾਮ ਮਨੀਸ਼, ਮੈਂ ਘਰੋਟਿਆ ਰਹਿਣ ਵਾਲਾ, ਇੱਕ ਦਾ ਨਾਂ ਸੀ ਜੋਬਨ ਸਿੰਘ, ਜੋ ਕਿ ਬਟਾਲੇ ਦਾ ਰਹਿਣ ਵਾਲਾ। ਜੋ ਕਿ ਮੈਂ ਇਸ ਪਿੰਡ ਦੇ ਵਿੱਚ ਹੀ ਪੜ੍ਹਿਆ ਆ, ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਸੀਨੀਅਰ ਸੈਕੰਡਰੀ ਸਕੂਲ Gharota ਦੇ ਵਿੱਚ ਪੜ੍ਹਿਆ। ਇੱਥੇ ਮੈਂ ਸਟਾਰਟਿੰਗ ਹਾਕੀ ਕੀਤੀ ਸੀ ਦੋ ਅ, ਛੇਵੀਂ ਕਲਾਸ ਤੋਂ, ਜੋ ਕਿ ਇੱਥੋਂ ਮੈਂ ਆਪਣੇ ਸੀਨੀਅਰ ਜਦੋਂ ਦੇਖਦਾ ਸੀ ਖੇਡਦੇ, ਉਹਨਾਂ ਵੱਲ ਦੇਖ ਕੇ ਮੈਂ ਆਪਣੇ ਆਪ ਨੂੰ ਪ੍ਰੇਰਿਤ ਕੀਤਾ ਸੀ ਕਿ ਮੈਂ ਵੀ ਉੱਚੇ ਪੱਧਰ ਤੇ ਖੇਡ ਕੇ ਆਵਾਂ। ਇਸ ਤੋਂ ਬਾਅਦ ਮੈਂ ਇਹ ਇਸ ਪਲੇਟਫਾਰਮ ਤੋਂ ਮੈਂ ਡਿਸਟ੍ਰਿਕਟ ਲੈਵਲ, ਸਟੇਟ ਲੈਵਲ ਔਰ ਨੈਸ਼ਨਲ ਲੈਵਲ ਮੈਂ ਇੱਥੋਂ ਅਚੀਵ ਕੀਤਾ, ਮੈਂ ਖੇਡਿਆ ਜੀ ਔਰ ਮੈਡਲ ਵੀ ਕਾਫੀ ਲੈ ਕੇ ਆਇਆ ਔਰ ਪੇਂਡੂ ਪੱਧਰ ਤੇ ਮੈਂ ਕਾਫੀ ਟੂਰਨਾਮੈਂਟ ਖੇਡਿਆ ਔਰ ਖੇਡ ਅ, ਖੇਡ ਰਿਹਾ ਜੀ। ਅ, ਮੈਂ ਪਲੱਸ ਟੂ ਤੋਂ ਬਾਅਦ ਫਿਰ ਮੈਂ ਲਾਇਲਪੁਰ ਖਾਲਸਾ ਕਾਲਜ ਜਲੰਧਰ ਗਿਆ ਜੀ। ਉੱਥੇ ਵੀ ਮੈਨੂੰ ਇੰਟਰ ਕਾਲਜ ਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਸੀ, ਜਿਹਦੇ ਵਿੱਚ ਮੈਨੂੰ ਕਾਫੀ ਐਕਸਪੀਰੀਅੰਸ ਵੀ ਮਿਲਿਆ, ਜਿਹਦੇ ਵਿੱਚ ਇੰਟਰਨੈਸ਼ਨਲ ਪਲੇਅਰ ਉਹਨਾਂ ਨਾਲ ਵੀ ਮੈਂ ਮਤਲਬ ਰਹਿ ਕੇ ਆਪਣੇ ਆਪ ਨੂੰ ਥੋੜ੍ਹਾ ਰਨ ਕੀਤਾ, ਵਧੀਆ ਖੇਡਿਆ। ਤੇ ਫਿਰ ਮੈਂ ਇਸ ਤੋਂ ਇਲਾਵਾ ਹਾਕੀ ਇੰਡੀਆ ਦੇ ਦੋ ਕਾਫੀ ਟੂਰਨਾਮੈਂਟ ਖੇਡ ਚੁੱਕਿਆ, ਜ- ਜਿੱਦਾਂ ਕਿ ਮਹਾਰਾਸ਼ਟਰ ਔਰ ਤਾਮਿਲਨਾਡੂ, ਦਿੱਲੀ, ਹਰਿਆਣਾ, ਮਤਲਬ ਅਦਰ ਸਟੇਟਾਂ ਦੇ ਵਿੱਚ ਜਾ ਕੇ ਮੈਂ ਪਾਰਟੀਸਪੇਟ ਕੀਤਾ ਹੈ ਹਾਕੀ। ਜੋ ਕਿ ਆਪਣੇ ਸਟਾਰਟਿੰਗ ਸਟਾਰਟਅਪ ਜਿਹੜਾ ਮੇਰਾ ਕੋਚ ਹੈ ਆਪਣਾ ਸੋਮਪਾਲ ਜੀ ਹੈ, ਜੋ ਕਿ ਜਿਨ੍ਹਾਂ ਨੇ ਮੈਨੂੰ ਛੋਟੇ ਪੱਧਰ ਤੋਂ ਉੱਚੇ ਪੱਧਰ ਤੱਕ ਪਹੁੰਚਾਇਆ। ਔਰ ਜਦੋਂ ਉੱਚੇ ਪੱਧਰ ਤੇ ਗਿਆ ਕਿ ਮੇਰਾ ਜਿਹੜਾ ਕੋਚ ਸੀਗੇ ਉਹ ਗੰਦੀਪ ਕੁਮਾਰ ਓਲੰਪੀਅਨ ਸੀ, ਜਿਨ੍ਹਾਂ ਨੇ ਮੈਨੂੰ ਟਾਈਮ ਟੂ ਟਾਈਮ ਗਾਈਡ ਕੀਤਾ, ਦੱਸਿਆ ਵੀ ਕਿੱਦਾਂ ਖੇਲਣਾ ਹੈ, ਕਿੱਦਾਂ ਆਪਣੇ ਆਪ ਨੂੰ ਇੰਪਰੂਵਮੈਂਟ ਕਿੱਦਾਂ ਕਰਨੀ ਹੈ। ਕਿ ਮੈਂ ਦੇਖਿਆ ਮੇਰੇ ਜਿਹੜੇ ਰੋਲ ਮਾਡਲ ਹੈ, ਜਿਨ੍ਹਾਂ ਨੂੰ ਮੈਂ ਪਸੰਦ ਕਰਦਾ, ਜਿਹੜਾ ਪਲੇਅਰ ਹੈ ਉਹ ਹਰਜੀਤ ਸਿੰਘ ਤੁੱਲੀ ਹੈ ਜੀ, ਜਿਨ੍ਹਾਂ ਵੱਲ ਦੇਖ ਕੇ ਮੈਂ ਬਹੁਤ ਜ਼ਿਆਦਾ ਪ੍ਰੇਰਿਤ ਹੋਇਆ ਕਿ ਉਹ ਵੀ ਇੱਕ ਛੋਟੇ ਪਲੇਟਫਾਰਮ ਤੋਂ ਬਹੁਤ ਵੱਡੇ ਪਲੇਟਫਾਰਮ ਤੇ ਗਏ ਸੀ, ਜਿਨ੍ਹਾਂ ਨੇ ਇੱਕ ਇੰਟਰਨੈਸ਼ਨਲ ਜੂਨੀਅਰ ਵਰਲਡ ਕੱਪ ਵੀ ਜਿਤਾਇਆ ਸੀ। ਮੈਂ ਵੀ ਚਾਹੁੰਦਾ ਕਿ ਮੈਂ ਉਹਨਾਂ ਵਰਗਾ ਇੱਕ ਵਧੀਆ ਪਲੇਅਰ ਬਣਾ, ਇੱਕ ਇੰਟਰਨੈਸ਼ਨਲ ਲੈਵਲ ਤੱਕ ਮੈਂ ਤਿਆਰੀ ਕਰਾਂ ਔਰ ਕਿ ਮੈਂ ਹਾਲੇ ਵੀ ਕੋਸ਼ਿਸ਼ ਕਰ ਰਿਹਾ ਕਿ ਤਿੰਨ ਤੋਂ ਲੈ ਕੇ ਛੇ ਘੰਟੇ ਮੈਂ ਆਪਣੀ ਗਰਾਊਂਡ ਨੂੰ ਟਾਈਮ ਦਿੰਦਾ ਔਰ ਆਪਣੀ ਡਾਈਟ ਨੂੰ, ਆਪਣੀ ਗਰਾਊਂਡ ਨੂੰ ਮੇਨਟੇਨ ਰੱਖਦਾ ਪਿਆ ਕਿ ਮੈਂ ਇਸ ਲੈਵਲ ਨੂੰ ਅਚੀਵ ਕਰ ਪਾਵਾਂ। ਇਹ ਅਪੀਲ ਕਰਦਾ ਕਿ ਖੇਡਾਂ ਵੱਲ ਜ਼ਿਆਦਾ ਧਿਆਨ ਦਿਓ ਔਰ ਆਪਣੇ ਖੇਡਾਂ ਵੱਲ ਧਿਆਨ ਦੇ ਕੇ ਉੱਚੇ ਪਲੇਟਫਾਰਮ ਤੱਕ ਜਾਓ। ਔਰ ਮੈਂ ਸਰਕਾਰ ਅੱਗੇ ਵੀ ਅਪੀਲ ਕਰਦਾ ਕਿ ਛੋਟੇ ਲੈਵਲ ਤੋਂ ਲੈ ਕੇ ਇੱਦਾਂ ਦਾ ਪਲੇਟਫਾਰਮ ਦਿਓ ਕਿ ਜਿਹੜੇ ਛੋਟੇ ਲੈਵਲ ਤੋਂ ਪਲੇਅਰ ਵੱਡੇ ਲੈਵਲ ਤੱਕ ਪਹੁੰਚ ਪਹੁੰਚ ਸਕੇ।